ਬੈਟਿੰਗ ਰੈਕਟਰ ਕਰੋੜਾ ਰੁਪਏ ਨਾ ਫੜਨਾ ਕਿਸੇ ਨੂੰ ਕੀ ਹੈ ਜੀ ਜਿੱਥੇ ਅਫਸਰ ਹੀ ਚਲਾਉਂਦੇ ਹੋਣ ਅੱਜ ਅਸੀਂ ਜ਼ੀਰੋ ਆਰ ਚ ਪੁੱਛਣਾ ਚਾਹੀਏ ਤੇ ਕੋਈ ਤੁਹਾਡੇ ਜ਼ਰੀਏ ਜ਼ਰੀਏ ਤੋਂ ਬਿਨਾ ਸਾਡੇ ਕੋਲ ਜ਼ਰੀਏ ਕੋਈ ਨਹੀਂ ਬੈਟਿੰਗ ਐਬ ਚ ਕਿਹੜੇ ਕਿਹੜੇ ਅਫਸਰ ਇਨਵੋਲਡ ਨੇ ਪੰਜਾਬ ਦੇ ਆਈਪੀਐਸ ਕੋਈ ਇੱਥੇ ਨਹੀਂ ਜੀ ਅੱਜ ਹੀ ਅਖਬਾਰਾਂ ਤੁਸੀਂ ਪੜਿਆ ਹੋਣਾ ਇੱਕ ਐਸਐਸਆਈ ਪੰਜਾਬ ਦਾ ਤੇ ਇੱਕ ਹਵਲਦਾਰ ਸੁਖ ਜੀ ਦਿੱਲੀ ਗਏ ਨੇ ਇੱਕ ਡੀਆਈਜੀ ਬਣ ਗਿਆ ਇੱਕ ਹੌਲਦਾਰ ਐਸਪੀ ਬਣ ਗਿਆ 5 4 ਆਪਣੇ ਨਾਲ ਲੈ ਗਏ ਨੌਇਡਾ ਤੋਂ ਬੰਦੇ ਚੁੱਕ ਲਿਆਂਦੇ 10 ਕਰੋੜ ਦੀ ਮੰਗ ਕੀਤੀ ਸਾਈਬਰ ਦੇ ਵਿੱਚ ਇੱਥੇ ਕੋਸ਼ਿਸ਼ ਕੀਤੀ ਕੇਸ ਬਣਾਉਂਦੀ ਉਹ ਟ੍ਰੇਸ ਹੋਇਆ ਬੰਦੇ ਫੜੇ ਗਏ ਇੱਕ ਛੋਟਾ ઠાਣੇਦਾਰ ਏਐਸਆਈ ਉਹ ਡੀਆਈਜੀ ਬਣ ਗਿਆ ਇੱਕ ਹੌਲਦਾਰ ਐਸਪੀ ਬਣ ਗਿਆ ਇਹ ਉਹਦਾ ਮਤਲਬ ਹੈ ਕਿ ਇਹ ਇਹੋ ਜਿਹੀ ਇੱਕ ਸਰਕਾਰ ਹੈ ਜਿਹਨੂੰ ਪਤਾ ਹੀ ਕੁਝ ਨਹੀਂ ਹੋ ਕੀ ਰਿਹਾ ਜੀ ਜਦੋਂ ਪ੍ਰਧਾਨ ਮੰਤਰੀ ਨੂੰ ਮਿਲਦਾ ਵਕਤ ਤੇ ਉਦੋਂ ਮਾਨਸਾ ਹਸਪਤਾਲ ਤੁਰ ਜਾਂਦੇ ਨੇ ਅਤਾ ਦੇ ਕ੍ਰਿਸ਼ਨ ਕੁਮਾਰ ਜੀ ਜਿਹੜੇ ਸਾਰੇ ਨੂੰ ਵੱਡੇ ਇਸ ਸਰਕਾਰ ਦੇ ਨੰਬਰ 1 ਬਿਊਰੋਕਰੇਟ ਸਮਝੇ ਜਾਂਦੇ ਨੇ ਉਹਦੋਂ ਦੇ ਕ੍ਰਿਸ਼ਨ ਕੁਮਾਰ ਜੀ ਨੇ ਇੱਕ ਬਿਆਨ ਨਹੀਂ ਦਿੱਤਾ ਕਿ ਪੰਜਾਬ ਡੁੱਬਿਆ ਕਿਉਂ ਹੈ ਆ ਜਿਹੜੇ ਗੋਇਲ ਸਾਹਿਬ ਨੇ ਛਾਤੀ ਤੇ ਹੱਥ ਮਾਰ ਕੇ ਕਹਿੰਦੇ ਸੀ ਬਾਜਵਾ ਸਾਹਿਬ 75 ਸਾਲਾਂ ਚ ਜਿਹੜੀਆਂ ਸਰਕਾਰਾਂ ਨੇ ਕੰਮ ਨਹੀਂ ਕੀਤਾ ਮੈਂ ਕੀਤਾ ਅਸੀਂ 274 75 ਕਰੋੜ ਰੁਪਇਆ ਲਾ ਕੇ 8000 ਕਿਲੋਮੀਟਰ ਡਰੇਨਾ ਸਾਫ ਕੀਤੀਆਂ 74 ਬੰਨਸੀ ਮਜ਼ਬੂਤ ਕੀਤੇ ਨੇ ਮੈਂ ਦਾਵੇ ਨਾ ਕਹਿ ਸਕਣਾ ਸਰਕਾਰੀਆ ਸਾਹਿਬ ਦਾ ਏਰੀਆ ਵੀ ਆ ਮੇਰੇ ਨਾਲ ਵਿਕਰਮ ਚੌਧਰੀ ਜੀ ਖੜੇ ਇਹਨਾਂ ਦਾ ਏਰੀਆ ਵੀ ਮੇਰਾ ਆਪਣਾ ਕਿਤੇ ਕੋਈ ਬੰਦ ਤੇ 1 ਰੁਪਈਆ ਨਹੀਂ ਲਾਇਆ ਜੀ ਕੋਈ ਵੀ ਸਿੰਗਲ ਟ੍ਰੇਨ ਮੈਂ ਆਪਣੇ ਏਰੀਆ ਜਾ ਕੇ ਵੇਖਿਆ ਮਸ਼ੀਨਾ ਜ਼ਰੂਰ ਮੇਰੇ ਸਰਪੰਚਾ ਨੇ ਕਿਹਾ ਅਪ੍ਰੈਲ ਦੇ ਮਹੀਨੇ ਚਾਹੀਆਂ ਫੋਟੋਆਂ ਖਿੱਚੀਆਂ ਤੋੜਤੀ ਤੇ ਕਹੇ 275 76 ਕਰੋੜ ਰੁਪਈਆ ਜਾਂ ਪੰਜਾਬੀ ਚ ਕਹਿੰਦੇ ਡਕਾਰ ਗਏ ਮੇਰਾ ਸਾਫ ਦਾਅ ਹੈ ਕਿ 100% ਇਹ ਰਲ ਕੇ ਇਸ ਆਪ ਦੀ ਸਰਕਾਰ ਦੀ ਸਰਕਾਰ ਨੇ ਇਹਨਾਂ ਦੇ ਸੈਕਟਰੀ ਨੇ ਜੋ ਇਹਨਾਂ ਨੂੰ ਆਤਾ ਹੈ ਨੇ ਇਹਨਾਂ ਸਾਰੇ ਦਾ ਪੈਸੇ ਇਹਨਾਂ ਨੂੰ ਇਹ ਸੀ ਬਰਸਾਤਾ ਟੱਪ ਜਾਣੀ ਅਸੀਂ ਆਪਣੇ ਖਾਤੇ ਚੋਂ ਚੁੱਕ ਲੈਣਾ ਹਜ਼ਾਰਾਂ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ ਜਿਹੜੇ ਆਲਰੇਡੀ ਇਹ ਪੱਥਰ ਦੇ ਅਸੀਂ ਆਲਰੇਡੀ ਇੰਬਾਕਮੈਂਟਸ ਵੀ ਬਣਾਈਆਂ ਸੀ ਉਹ ਵੀ ਸਾਰੀਆਂ ਵਾਸ਼ ਅਵੇ ਹੋ ਗਈਆਂ ਕਈ ਸੈਂਕੜਾ ਏਕੜ ਪੈੜੀ ਚਲੀ ਗਈ ਤਬਾਹ ਹੋ ਗਈ ਇਹਦੇ ਨਾਲ ਨਾਲ ਇੱਕ ਬੜਾ ਇੰਪੋਰਟੈਂਟ ਮੈਂ ਹੋਰ ਸਮੁੱਚੇ ਪੰਜਾਬੀ ਜਗਤ ਨੂੰ वर्ल्ड ओवर ਵੀ ਅਪੀਲ ਕਰੂੰਗਾ ਮੇਰੇ ਵੀਰੋ ਜਦੋਂ ਕਰੋਨਾ ਚੱਲਦਾ ਸੀ ਕਰੋਨਾ ਦਾ ਐਡਵਾਂਟੇਜ ਲੈਂਦੇ ਹੋਏ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਜਿੱਦਾਂ ਦਾ ਦੇਸ਼ ਸ਼ਹਾਦ ਹੋਇਆ 47 ਤੋਂ ਬਾਅਦ ਇੱਕ ਪ੍ਰਾਈਮ ਮਿਨਿਸਟਰ ਰੀਲੀਫ ਫੰਡ ਸੀ ਪ੍ਰਾਈਮ ਮਿਨਿਸਟਰ ਦਾ ਰੀਲੀਫ ਫੰਡ ਉਹਦੇ ਤਰਮੀਮ ਕੀਤੀ ਮੋਸਟ ਪ੍ਰੋਬਬਲੀ ਮੇਰੇ ਕਾ ਸੈਕਸ਼ਨ 8 ਹੈ ਤਰਮੀਮ ਕਰਕੇ ਪੀਐਮ ਕੇਅਰ ਬਣਾਤਾ ਉਹਦਾ ਇੱਕੋ ਫਰਕ ਹੈ ਕਿ ਉਹਦੇ ਥੱਲੇ ਆਰਟੀਆਈ ਦੇ ਥੱਲੇ ਅੰਡਰ ਸਕਰੂਟੀ ਨਹੀਂ ਆ ਸਕਦਾ ਕਿੰਨੇ ਕਿੰਨੇ ਪੈਸੇ ਦਿੱਤੇ ਉਹ ਕਿੱਥੇ ਖਰਚ ਹੋਏ ਨਾ ਤੁਸੀਂ ਪੁੱਛ ਸਕਦੇ ਹੋ ਨਾ ਉਹਦੀ ਇਨਫੋਰਮੇਸ਼ਨ ਮਿਲਦੀ ਹੈ ਹੁਣ ਆ ਵੇਖੋ ਮਾਨ ਸਾਹਿਬ ਨੇ ਮੈਂ ਤੇ ਅੱਗੇ ਕਿਹਾ ਕਿ ਇੱਕ ਸਿੱਕੇ ਦੇ ਦੋ ਪਹਿਲੂ ਨੇ ਇਹ ਜਿਹੜੀ ਬੀਜੇਪੀ ਦੀ ਸਰਕਾਰ ਹੈ ਤੇ ਆਪ ਦੀ ਸਰਕਾਰ ਹੈ ਟੋਟਲ ਇਹਨਾਂ ਦਾ ਮੋਡਸ ਪ੍ਰੈਂਡਈ ਏਜੰਸੀਆਂ ਦਾ ਇਸਤੇਮਾਲ ਕਰਨਾ ਉਹਨਾਂ ਕੋ ਪੰਜ ਚਾਰ ਨੇ ਇਹਨਾਂ ਕੋ ਇੱਕ ਪ੍ਰੈਸ ਨੂੰ ਕੰਟਰੋਲ ਕਰਨਾ ਜੋ ਮੋਦੀ ਸਾਹਿਬ ਦਿੱਲੀ ਚ ਕਰ ਰਹੇ ਨੇ ਉਹੀ ਪੰਜਾਬ ਚ ਇੱਥੇ ਹੋ ਰਿਹਾ ਸਚਾਈ ਨੂੰ ਲੋਕਾਂ ਕੋ ੱੱਕੇ ਨਾ ਰੋਕਿਆ ਜਾ ਰਿਹਾ ਹੁਣ ਇੱਥੇ ਵੀ ਆ ਜਿਹੜਾ ਨਵਾਂ ਰੰਗਲਾ ਪੰਜਾਬ ਮੈਂ ਪੁੱਛਣਾ ਚਾਹਨਾ ਸੀਐਮ ਦਾ ਮਿਸ਼ਨ ਜੋ ਵੀ ਹੈ ਸੀਐਮ ਦੇ ਕੋਲ ਸੀਐਮ ਰੀਲੀਫ ਫੰਡ ਹੈ ਤੁਸੀਂ ਆ ਨੰਬਰ ਜਿਹੜਾ ਨਵਾਂ ਮਿਸ਼ਨ ਨੇ ਮਿਸ਼ਨ ਨਵੇਂ ਦਾ ਮਤਲਬ ਇਹ ਹੈ ਕਿ ਪੈਸੇ ਕੱਲੋ ਨਾ ਤੇ ਕੱਲ ਆਪੋਜੀਸ਼ਨ ਜਾਂ ਕੋਈ ਪੰਜਾਬੀ ਆਰਟੀਆਈ ਦੇ ਵਿੱਚੋਂ ਇਨਫੋਰਮੇਸ਼ਨ ਲੈਣਾ ਚਾਹੇ ਰਾਈਟ ਟੂ ਇਨਫੋਰਮੇਸ਼ਨ ਕਿ ਦੱਸੋ ਜੀ ਕਿਨੇ ਕਿਨੇ ਕਿੰਨੀ ਕੰਟਰੀਬਿਊਸ਼ਨ ਕੀਤੀ ਏ ਤੁਸੀਂ ਇਨਫੋਰਮੇਸ਼ਨ ਹੀ ਲੈ ਸਕਦੇ ਤਾਂ ਪੈਸਾ ਲੱਗਾ ਕਿੱਥੇ ਤੋਂ ਮੇਰੀ ਹੱਥ ਜੋੜ ਕੇ ਪੰਜਾਬੀਆਂ ਨੂੰ ਵਿਸ਼ੇਸ਼ ਤੌਰ ਤੇ ਐਨ ਆਰ ਆਈ ਜਿਹੜੇ ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰੂੰਗਾ ਇਹ ਜਮਾਤ ਲੋਕਾਂ ਦੇ ਸਾਹਮਣੇ ਪਰਦਾ ਫਾਸ਼ ਹੋ ਚੁੱਕਿਆ ਟੋਟਲ ਥਗਰੀ ਤੇ ਉਤਰੀ ਏ ਝੂਠ ਤੇ ਉੱਤੀ ਏ ਪਤਾ ਆਪ ਨੂੰ ਵੀ ਹੈ ਕਿ ਅਸੀਂ ਹੁਣ ਅਖੀਰਲੇ ਮਹੀਨਿਆਂ 'ਚ ਰਹਿ ਗਏ ਇਹਨਾਂ ਨੇ ਲੈਂਡ ਪੂਲਿੰਗ ਹਰ ਕਿਸਮ ਦੀ ਪੂਲਿੰਗ ਜਿੱਥੋਂ ਜਿੱਥੋਂ ਪੈਸਾ ਨਿਕਲ ਸਕਦਾ ਹੈ ਸਰਕਾਰੀ ਜਾਇਦਾਦਾਂ ਵੇਚਣ ਵਾਲਾ ਹੁਣ ਇਹ ਨਵਾਂ ਫਾਰਮੂਲਾ ਵੇਖੋ ਕਿੱਡੀ ਬਦਕਿਸਮਤੀ ਪੰਜ ਲੱਖ ਏਕੜ ਤਬਾਹ ਹੋਣ ਤੋਂ ਬਾਅਦ 4 ਲੱਖ ਸਾਡੇ ਜਾਨਵਰ ਖਤਮ ਹੋਣ ਤੋਂ ਬਾਅਦ 2300 ਪਿੰਡਾਂ ਦੇ ਪ੍ਰਭਾਵਿਤ ਹੋਣ ਦੇ ਬਾਵਜੂਦ 15000 ਕਰੋੜ ਦੀਆਂ ਸੜਕਾਂ ਸਾਡੇ ਪੁਲ ਸਾਡੇ ਕਲਵਰਟਸ ਸਾਡੇ ਬੰਨ ਸਾਡੇ ਸਕੂਲ ਤਬਾਹ ਹੋਣ ਤੋਂ ਬਾਅਦ ਇਹ ਫੇਰ ਵੀ ਠਗੀ ਠੋਰੀ ਤੋਂ ਇਲਾਵਾ ਇਹਨਾਂ ਨੂੰ ਕੋਈ ਫਾਰਮੂਲਾ ਹੀ ਠਗੀ ਠੋਰੀ ਦਾ ਚਾਵੀ ਕਿਤੇ ਮਾਰਦੇ ਰਹਿੰਦੇ ਹੁਣ ਇਹਨੇ ਆ ਰੰਗਲਾ ਪੰਜਾਬ ਬਣਾਤਾ ਸੋਦੜ ਪਤਾ ਹੀ ਕਿਸੇ ਨੂੰ ਨਾ ਲੱਗੇ ਕਿ ਪੈਸੇ ਕਿੱਥੋਂ ਆਗੇ ਤੇ ਤੁਰ ਕਿੱਥੇ ਚੱਲੇ ਉਹ ਤੁਸੀਂ ਪੰਜਾਬ ਨੂੰ ਕੰਗਲਾ ਕਰਕੇ ਆਪ ਮਾਨ ਸਾਹਿਬ ਰੰਗਲਾ ਬਣਾਣ ਲੱਗੇ ਉਹ ਘੱਟ ਤੋਂ ਘੱਟ ਜੋ ਨਾ ਹੀ ਰੱਖਦੇ ਉਹ ਕੋ ਥੋੜੀ ਬੋੜੀ ਸ਼ਰਮੀ ਕਰ ਲਿਆ ਕਰੋ ਪੰਜਾਬ ਦਾ ਹਾਲ ਵੇਖਿਆ ਕੀ ਹੈ ਰੰਗਲਾ ਪੰਜਾਬ ਤੁਸੀਂ ਬਣਾਓਗੇ ਲੋਕਾਂ ਕੋ ਪੈਸੇ ਲੈ ਕੇ ਸਰਕਾਰ ਦੇ ਭੱਲੇ ਕੁਝ ਨਹੀਂ ਇਹ ਤੇ ਆਪ ਕਹਿੰਦਾ ਸੀ ਕਿ ਉਹ ਸਰਕਾਰ ਕੀ ਜਦ ਇਹ ਖਜ਼ਾਨੇ ਚ ਪੈਸਾ ਨਾ ਹੋਇਓ ਤੇ ਪੀਪਾ ਹੁੰਦਾ ਜਿਹੜਾ ਖਾਲੀ ਉਹਨੂੰ ਪੀਪਾ ਕਿਹਾ ਜਾਂਦਾ ਤੇ ਤੇਰਾ ਪੀਪਾ ਤੇ ਹੁਣ ਸ਼ਰੀਆਮ ਹੀ ਤੂੰ ਗਲੇ ਚ ਪਾ ਕੇ ਖੜਕਾਣਾ ਸ਼ੁਰੂ ਕਰ ਦਿੱਤਾ ਲੋਕਾਂ ਨੂੰ ਕਹਿੰਦੇ ਆ ਦੋ ਮੈਨੂੰ ਪੈਸੇ ਉਹ ਤੈਨੂੰ ਪੈਸੇ ਦੇ ਕੇ ਹਿਸਾਬ ਦੇਣ ਨੂੰ ਤੂੰ ਤਿਆਰ ਨਹੀਂ ਮੇਰੀ ਅਪੀਲ ਹੈ ਸਾਰੇ ਪੰਜਾਬੀ ਜਗਤ ਨੂੰ ਕਿਰਪਾ ਕਰੋ ਇਹ ਵਿਚੋਲਿਆਂ ਤੋਂ ਬਚੋ ਜਿਹੜਾ ਵੀ ਕੋਈ ਵਿਚੋਲਾ ਇੱਥੇ ਫਿਰਦਾ ਅਸੀਂ ਵੇਖਿਆ ਹੜਾਂ ਦੇ ਵਿੱਚ ਵਿਚੋਲਗਿਰੀ ਕਰਕੇ ਆਪਣੀਆਂ ਫੋਟੋਆਂ ਖਚਾਣੀਆਂ ਆਪਣੀਆਂ ਰੀਲਾਂ ਚਲਾਣੀਆਂ ਇਹਨਾਂ ਲੋਕਾਂ ਤੋਂ ਬਚੋ ਮੈਂ ਗੁਜ਼ਾਰਿਸ਼ ਕਰੂੰਗਾ ਕਿ ਤੁਸੀਂ ਆਪਣੇ ਬੰਦੇ ਘੱਲੋ ਜਿੱਥੇ-ਜਿੱਥੇ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਸਿੱਧਾ ਅਕਾਊਂਟ ਲਓ ਉਹਨਾਂ ਦੇ ਸਿੱਧੇ ਪੈਸੇ ਪਾਓ ਉਹਨਾਂ ਨੂੰ ਪਤਾ ਹੋਵੇ ਮੇਰੀ ਮਦਦ ਕੌਣ ਕਰ ਰਿਹਾ ਤੇ ਮਦਦ ਕਰਨ ਵਾਲੇ ਨੂੰ ਪਤਾ ਹੋਵੇ ਕਿ ਅਸੀਂ ਮਦਦ ਕਿਹਦੀ ਕੀਤੀ ਇਹ ਰੰਗਲਿਆਂ ਨੂੰ ਨਾ ਦਿਓ ਇਹਨਾਂ ਨੇ ਸਾਰਾ ਕੁਝ ਕੰਗਲਾ ਕਰਕੇ ਨਿਕਲ ਜਾਣਾ ਸੀ ਭੱਜ ਜਾਣਾ ਇਹਨਾਂ ਨੇ ਇਹ ਤੁਹਾਡੀਆਂ ਇਲੈਕਸ਼ਨਾਂ ਤੋਂ ਪਹਿਲੇ ਕੋਈ ਰੰਗਲਾ ਇੱਥੇ ਨਹੀਂ ਜੇ ਲੱਭਣਾ ਇਹਨਾਂ ਸਾਰਿਆਂ ਨੇ ਐਡਵਾਂਸ ਬੁਕਿੰਗ ਜਾਜ਼ਾਂ ਦੀ ਕਰਾਈ ਹੈ ਇਲੈਕਸ਼ਨ ਅਨਾਉਂਸ ਹੁੰਦੇ ਕੋਈ ਮੈਲਬਨ ਨੂੰ ਨਿਕਲ ਜਾਣਾ ਕੋਈ ਸ਼ਿਡਰੀ ਨੂੰ ਕੋਈ ਐਡਲੇਡ ਨੂੰ ਨਿਕਲ ਜਾਣਾ ਕੋਈ ਅਮਰੀਕਾ ਕੋ ਕੈਨੇਡਾ ਨੂੰ ਨਿਕਲ ਜਾਣਾ ਆਪਾਂ ਲੱਭਦੇ ਰਹਾਂਗੇ ਆਪਣਾ ਹਿਸਾਬ ਕਿਤਾਬ ਕੀ ਹੈ ਤਾਂ ਮੇਰੀ ਹੱਥ ਜੋੜ ਕੇ ਪੀਲੇ ਇਹਨਾਂ ਕੋ ਬਚੋ ਇਹਨਾਂ ਕੋ ਬਚੋ ਕਿਰਪਾ ਰੱਖੋ ਪੰਜਾਬ ਦਾ ਭਾਰੀ ਨੁਕਸਾਨ ਹੋ ਚੁੱਕਿਆ ਹੈ ਜਿਸ ਚੀਫ ਮਿਨਿਸਟਰ ਕੋ ਮੋਰਲ ਕਰੇ ਜਾਨੀ ਪ੍ਰਾਈਮ ਮਿਨਿਸਟਰ ਨੂੰ ਫੇਸ ਕਰਨ ਦੀ ਉਹ ਪੰਜਾਬ ਦਾ ਕੀ ਸਵਾਰ ਸਕਦਾ ਜੀ ਇੱਥੇ ਦਿਹਾੜੀ ਕਾਣਗੇ ਆਪਣੀਆਂ ਗੱਲਾਂ ਸਟੇਜ ਵਾਲੀਆਂ ਜਿਹੜੀਆਂ ਨੇ ਇੱਥੇ ਪੇਸ਼ ਕਰਨਗੇ ਮੈਂ ਇੱਥੇ ਮੰਗ ਕਰਾਂਗਾ ਸਪੈਸ਼ਲੀ ਸਾਡੀ ਪਾਰਟੀ ਮੰਗ ਕਰੇਗੀ ਕਿ ਇਸ ਨੁਕਸਾਨ ਦਾ ਜਿਹੜਾ ਮੈਨ-ਮੇਡ ਹੋਇਆ ਹੈ ਜੇ ਇਮਾਨਦਾਰੀ ਜੇ 1% ਵੀ ਆ ਜਿਹੜੀ ਇਹਨਾਂ 'ਚ 1% ਵੀ ਹੈ ਇਹ ਇੱਕ ਇੰਡੀਪੈਂਡੈਂਟ ਜੱਜ ਦੇ ਕੋਲੋਂ ਹਾਈ ਕੋਰਟ ਦੇ ਇੰਡੀਪੈਂਡੈਂਟ ਜੱਜ ਕੋਲ ਟਾਈਮ ਬਾਉਂਡ ਇਨਕੁਆਇਰੀ ਕਰਾਣ ਤੇ ਉਸ ਇਨਕੁਆਇਰੀ ਦਾ ਹਿੱਸਾ ਹਰ ਪੋਲਿਟਿਕਲ ਜਮਾਤ ਦਾ ਇੱਕ ਇੱਕ ਬੰਦਾ ਹੋਣਾ ਚਾਹੀਦਾ ਜਿੰਨੀਆਂ ਪੋਲਿਟਿਕਲ ਪਾਰਟੀਆਂ ਦੇ ਐਮ.ਐਲ.ਏ ਨੇ ਉਹਨਾਂ ਦੇ ਇੱਕ ਇੱਕ ਮੈਂਬਰ ਜੱਜ ਨੂੰ ਅਸਿਸਟ ਕਰਨ ਵਾਸਤੇ ਨਾਲ ਹੋਏ ਟਾਈਮ ਬਾਉਂਡ ਹੋਏ ਓਨੀ ਦੇਰ ਵਾਸਤੇ ਅਸੀਂ ਮੰਗ ਕਰਾਂਗੇ ਇੱਥੋਂ ਆ ਜਿਹੜਾ ਇਹਨਾਂ ਦੇ ਇਰੀਗੇਸ਼ਨ ਮੰਤਰੀ ਸਾਹਿਬ ਨੇ ਤੇ ਸੈਕਟਰੀ ਇਰੀਗੇਸ਼ਨ ਦੋਨਾਂ ਨੂੰ 400 ਲੰਬੇ ਕੀਤਾ ਜਾਏ ਜੇ ਇਨਕੁਆਰੀ ਕਰਾਣੀ ਹੈ ਸਹੀ ਮਹੀਨੇ ਦੇ ਵਿੱਚ ਉਹ ਗੁਨਾਹਗਾਰ ਲੱਭਣੇ ਨੇ ਜਿਨ੍ਹਾਂ ਨੇ ਪੰਜਾਬ ਨੂੰ ਡੁਬੋਇਆ ਪੰਜਾਬ ਨੂੰ ਤਬਾਹ ਕੀਤਾ ਕੀਮਤੀ ਜਾਨਾਂ 60 ਤੋਂ ਵੱਧ ਚਲੀਆਂ ਗਈਆਂ ਇਹ ਦੋ ਬੰਦਿਆਂ ਨੂੰ ਮੌਕੇ ਤੋਂ ਜਿਹੜਾ ਇਰੀਗੇਸ਼ਨ ਮੰਤਰੀ ਹੈ ਜਿਨੇ ਫਲੋਰ ਆਫ ਦੀ ਹਾਊਸ ਨੂੰ ਮਿਸਲੀਡ ਕੀਤਾ ਪੰਜਾਬ ਨੂੰ ਸਾਰੀ ਆਪੋਜੀਸ਼ਨ ਨੂੰ ਸਾਰੇ ਹਾਊਸ ਨੂੰ ਮਿਸਲੀਡ ਕੀਤਾ ਉਸ ਨੂੰ ਤੇ ਇਰੀਗੇਸ਼ਨ ਸੈਕਟਰੀ ਨੂੰ ਇਮੀਡੀਅਟਲੀ ਲਾਂਬੇ ਕੀਤਾ ਜਾਏ ਜੁਡੀਸ਼ੀਅਲ ਕਮਿਸ਼ਨ ਇੱਥੇ ਬੈਠੇ ਟਾਈਮ ਬਾਉਂਡ 3 ਮਹੀਨਿਆਂ ਦੇ ਵਿੱਚ ਮੌਕੇ ਤੇ ਚੱਲਣ ਹਰ ਆਪੋਜੀਸ਼ਨ ਪਾਰਟੀ ਦੇ ਇੱਕ ਆਦਮੀ ਨਾਲ ਜਾਏ ਅਸੀਂ ਸਿਸਟ ਕਰਾਂਗੇ ਜੱਟ ਸਾਹਿਬ ਨੂੰ ਤੇ ਜਿਹੜੇ ਅਸਲ ਗੁਨਾਹਗਾਰ ਨੇ ਉਹਨਾਂ ਨੂੰ ਸਾਹਮਣੇ ਲਿਆਇਆ ਜਾਏ ਤੇ ਉਹਨਾਂ ਤੇ ਕ੍ਰਿਮੀਨਲ ਕਾਰਵਾਈ ਕੀਤੀ ਜਾਏ ਕੇਸ ਰਜਿਸਟਰ ਕੀਤਾ ਜਾਏ ਤੇ ਕ੍ਰਿਮੀਨਲ ਕਾਰਵਾਈ ਕੀਤੀ ਜਾਏ ਦੂਸਰੀ ਗੱਲ ਅਸੀਂ ਕਵਾਂਗੇ ਸਾਨੂੰ ਕਲੈਰਿਟੀ ਦੋ ਜਿਹੜੇ ਮੋਦੀ ਸਾਹਿਬ ਨੇ 12000 ਕਰੋੜ ਕੀਆ ਤੇ ਤੁਹਾਡੇ ਕੋ ਅੱਜ ਪੰਜਾਬ ਜਾਣਨਾ ਚਾਹੁੰਦਾ ਕਿ ਪੈਸੇ ਤੁਹਾਡੇ ਕੋ ਕਿੱ데 ਤੁਸੀਂ ਤਾਂ ਕਹਿੰਦੇ ਮੈਂ ਕੁਕੜੀਆਂ ਦੇ ਵੀ ਦਊਂਗਾ ਮੈਂ ਬੱਕਰੀਆਂ ਦੇ ਵੀ ਦਊਂਗਾ ਮੈਂ ਕੱਦੂ ਦੇ ਵੀ ਦਊਂਗਾ ਝੋਨੇ ਦੇ ਮੈਂ ਜਿਹੜੀਆਂ ਛੱਤਾਂ ਚਾਹੀਆਂ ਤਰੇੜਾਂ ਉਹਦੇ ਵੀ ਦਊਂਗਾ ਤੁਸੀਂ ਕਿੰਨਾ ਚਿਰ ਲੋਕਾਂ ਦਾ ਬੇਫਿਕੂ ਬਣਾਓਗੇ ਤੋ ਇਸ ਇੱਕ ਗੱਲ ਕਰ ਆ ਸਾਡੀ ਗੱਲ ਅਸੀਂ ਤੁਹਾਡੇ ਸਾਹਮਣੇ ਰੱਖੀ ਬਾਕੀ ਗੱਲਾਂ ਇਸ ਤੋਂ ਬਾਅਦ ਕਰਾਂਗੇ ਜਿਵੇਂ ਅੱਜ ਜੇਕਰ ਸੈਂਟਰ ਦੇ ਲੱਗਦਾ ਤੁਹਾਨੂੰ ਕੋਈ ਰੂਲ ਨਾ ਕਿਹਾ ਵੀ ਤੁਹਾਡੇ ਵਾਸਤੇ ਕਿ ਓਵਰਲੈਪ ਕਰ ਪਾਏਗਾ ਜੇਕਰ ਕੋਈ ਫੈਸਲਾ ਹੁੰਦਾ ਜਿਵੇਂ ਉਸਕਿਾ ਵੀ ਪੁਰਾਣੇ ਸਪੈਸ਼ਲ ਹਸਾਬ ਨਾਲ ਕੋਈ ਜ਼ਿਆਦਾ ਨਹੀਂ ਹੋਇਆ ਤਾਂ ਇੱਥੇ ਜੇਕਰ ਚੇਂਜ ਹੁੰਦਾ ਤਾਂ ਕਰੂਗਾ ਸਤਿ ਤੁਸੀਂ ਮੈਨੂੰ ਆਪ ਦੱਸੋ ਇੱਕ ਮਿੰਟ ਜਿਹੜੇ ਸੈਂਟਰ ਦੇ ਕਾਨੂੰਨ ਨੇ ਉਹ ਅਸੈਂਬਲੀ ਇੱਥੇ ਕੁਝ ਵੀ ਪਾਸ ਕਰੇ ਉਹ ਓਵਰਰੂਲ ਕਰ ਸਕਦੇ ਨੇ ਜਿਹੜੇ ਸੈਂਟਰ ਦੇ ਕਾਨੂੰਨ ਇਟ ਇਜ਼ ਬੇਨਟ ਫਾਰ ਦੀ ਹੋਲ ਕੰਟਰੀ ਇਹ ਪੈਸਾ ਹਰ ਸਟੇਟ ਨੂੰ ਜਾਂਦਾ ਕੱਲੇ ਪੰਜਾਬ ਨੂੰ ਇਹ ਤੇ ਡਰਮ ਹੈ ਜੀ ਜਿਸ ਦਾ ਲੋਟਸ ਹੋਇਆ ਜਿੰਨੇ ਕੁ ਕੁਝ ਕੀਤੇ ਨੇ ਅਗਲੀ ਵੀਰ ਦਾ ਤੁਸੀਂ ਵੇਖਿਆ ਸੀ ਸਪੈਸ਼ਲ ਸੈਸ਼ਨ ਬੁਲਾਇਆ ਅਗਨੀ ਵੀਰ ਤੇ ਅਸੀਂ ਅਗਨੀ ਵੀਰ ਤੇ ਇਹਨਾਂ ਨੇ ਸਪੈਸ਼ਲ ਸੈਸ਼ਨ ਸੱਦਿਆ ਸੀ ਕਿ ਅਗਨੀ ਵੀਰ ਨੂੰ ਅਸੀਂ ਰਿਜੈਕਟ ਕਰਨੇ ਤੇ ਚੌਥੇ ਦਿਨ ਭਗਵੰਤ ਮਾਨ ਜੀ ਦੀ ਚਿੱਠੀ ਸਾਰੇ ਡਿਪਟੀ ਕਮਿਸ਼ਨਰ ਨੂੰ ਚਲੀ ਗਈ ਸੀ ਕਿ ਆਰਮੀ ਵਾਲੇ ਭਰਤੀ ਕਰਨ ਆ ਰਹੇ ਨੇ ਇਹਨਾਂ ਨੂੰ ਤਗੜੇ ਹੋ ਕੇ ਇਹਨਾਂ ਦਾ ਸਾਥ ਦਿੱਤਾ ਜਾ ਜ਼ਿਲ੍ਹੇ 'ਚ ਆਹ ਤੇ ਇਹਨਾਂ ਦਾ ਹਾਲ ਹੈ ਜੀ ਕੋਈ ਇਹ ਦਿਸ ਇਜ਼ 올 ਆਫ ਫਰਾਡ ਕਿੰਨੇ ਇਕ ਵਾਰ ਪੰਜਾਬ ਦੇ ਲੋਕਾਂ ਨੂੰ ਝੂਠ ਤੇ ਗੁੰਮਰਾਹ ਕਰਨਗੇ ਮੈਂ ਤੇ ਇੰਨੀ ਗੱਲ ਕਰਦਾ